ਭੁੱਖੇ ਰਹਿ ਕੇ ਉਮਰ ਵਧਾਉਣੀ, ਜਿਹਨੂੰ ਵਰਤ ਰੱਖਣਾ ਵੀ ਕਹਿੰਦੇ ਨੇ, ਤੇ ਆਉਣ ਵਾਲਾ ਦਿਨ ਸਾਡੇ ਵਾਲੇ ਵੀ ਜਿਹੜੇ ਹੈਗੇ ਨੇ ਉਹ ਵਰਤ ਰੱਖ ਕੇ ਉਮਰ ਵਧਾਉਣ ਦੀਆਂ ਗੱਲਾਂ ਕਰਦੇ ਨੇ। ਸਿੱਖੀ 'ਚ ਹੈ ਕੋਈ ਕਨਸੈਪਟ?
ਸਿੱਖੀ ਵਿੱਚ ਵਰਤ ਦਾ ਕੋਈ ਵੀ ਕਿਸੇ ਵੀ ਤਰੀਕੇ ਨਾਲ ਵਿਧਾਨ ਨਹੀਂ ਹੈਗਾ। ਔਰ ਕਿਉਂਕਿ ਸਿੱਖੀ ਜਿਹੜੀ ਆ ਉਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਤੇ ਖੜ੍ਹੀ ਆ, ਤਾਂ ਜਦੋਂ ਆਪਾਂ ਸਿੱਖੀ ਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੋਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਯਕੀਨਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਇਹੋ ਜਿਹਾ ਕਿਸੇ ਵੀ ਵਹਿਮ ਪਖੰਡ ਨੂੰ ਨਹੀਂ ਪ੍ਰਵਾਨ ਕਰਦੀ।
ਜੀ ਜੀ, ਫਿਰ ਕਾਰਨ ਕੀ ਨੇ ਵੀ ਕਿਉਂ ਇਹ ਕਿੱਥੋਂ ਚੱਲ ਕੇ ਆਇਆ, ਸਾਡੇ ਵਿੱਚ ਕਿਵੇਂ ਜਿਹੜਾ ਹੈਗਾ ਪ੍ਰਵੇਸ਼ ਕਰ ਗਿਆ?
ਅਸਲ 'ਚ ਇਹ ਹੈ ਤਾਂ ਜਿਵੇਂ ਹਿੰਦੂ ਧਰਮ ਦੇ ਵਿੱਚ ਇਹ ਵਿਧਾਨ ਆ, ਉਹਨਾਂ ਦੀ ਇੱਕ ਮਾਨਤਾ ਆ ਆਪਣੀ ਉਹਨਾਂ 'ਚ ਕਈ ਤਰ੍ਹਾਂ ਦੇ ਵਰਤ ਜਿਹੜੇ ਆ ਉਹ ਪ੍ਰਵਾਨ ਆ।
ਜੀ। ਜੀ।
ਤਾਂ ਗੁਰੂ ਸਾਹਿਬ ਨੇ ਸਾਨੂੰ ਇਹਨਾਂ ਚੀਜ਼ਾਂ 'ਚੋਂ ਬਾਹਰ ਕੱਢਿਆ ਆ।
ਜੀ।
ਔਰ ਗੁਰੂ ਸਾਹਿਬ ਨੇ ਸਿੱਖਾਂ ਨੂੰ ਇਹਦੇ 'ਚੋਂ ਬਾਹਰ ਕੱਢ ਕੇ ਸਦਾ ਲਈ ਅੱਗੇ ਪੀੜ੍ਹੀ ਦਰ ਪੀੜ੍ਹੀ ਇਹ ਸੇਧ ਗੁਰਬਾਣੀ ਤੋਂ ਬਖਸ਼ਿਸ਼ ਕੀਤੀ ਆ ਕਿ ਭਾਈ ਇਹਦੇ ਨਾਲ ਕੋਈ ਵੀ ਕਿਤੇ ਵੀ ਕੋਈ ਫਰਕ ਨਹੀਂ ਪੈਣ ਲੱਗਾ।
ਜੀ ਜੀ।
ਬਹੁਤ ਸਾਰੇ ਲੋਕ ਆ ਜਿਹੜੇ ਵਰਤ ਰੱਖਣ ਨੂੰ ਜਸਟੀਫਾਈ ਇੱਦਾਂ ਵੀ ਕਰਦੇ ਆ ਕਿ ਚਲੋ ਜੀ ਇਸ ਬਹਾਨੇ ਨਾਲ ਢਿੱਡ ਨੂੰ ਇੱਕ ਦਿਨ ਸਾਹ ਆ ਗਿਆ, ਬੰਦੇ ਨੇ ਵਰਤ ਰੋਟੀ ਛੱਡ ਲਈ, ਚਲੋ ਇੰਨਾ ਕੁ ਫਾਇਦਾ ਹੋ ਗਿਆ ਨਾ।
ਜੀ।
ਤਾਂ ਉਹ ਤੁਸੀਂ ਵਰਤ ਨੂੰ ਹੀ ਕਿਉਂ ਬਹਾਨਾ ਬਣਾਉਂਦੇ ਹੋ?
ਨਾ, ਇੱਕ ਦਿਨ ਲਈ ਥੋੜ੍ਹੀ ਹੈਗਾ, ਜੇ ਊਂ ਇੱਕ ਦਿਨ ਆਪਾਂ ਮਿੱਥ ਸਕਦੇ ਹਾਂ ਵੀ ਆਪਾਂ ਸ਼ਨੀਚਰਵਾਰ ਨੂੰ ਪ੍ਰਸ਼ਾਦਾ ਨਹੀਂ ਛਕਣਾ, ਆਪਾਂ ਐਤਵਾਰ ਨੂੰ ਨਹੀਂ ਛਕਣਾ।
ਮੈਂ ਉਹੀ ਕਹਿੰਦਾ ਜੀ, ਉਹਦੇ 'ਚ ਵਰਤ ਨੂੰ ਤੁਸੀਂ ਕਿਉਂ ਬਹਾਨਾ ਬਣਾਉਂਦੇ ਹੋ?
ਜੀਵਨ ਦਾ ਹਿੱਸਾ ਹੋਣਾ ਚਾਹੀਦੀ ਹੈ ਉਹ ਚੀਜ਼।
ਹਾਂ, ਤਾਂ ਉਹ ਤਾਂ ਵੈਸੇ ਵੀ ਹੁੰਦਾ ਆ, ਜੇ ਬੰਦਾ ਕਿਸੇ ਮੌਕੇ ਕੋਈ ਕੰਮ ਕਾਰ 'ਤੇ ਗਿਆ, ਉਹ ਕਈ ਵਾਰੀ ਰੋਟੀ ਉਹਦੇ ਕੋਲ ਸਵੇਰੇ ਨਹੀਂ ਖਾਧੀ ਗਈ, ਉਹ ਦੁਪਹਿਰ ਤੱਕ ਨਹੀਂ ਖਾਂਦਾ, ਦੁਪਹਿਰੇ ਵੀ ਨਹੀਂ ਖਾਧੀ ਗਈ, ਕਈ ਵਾਰੀ ਸ਼ਾਮ ਨੂੰ ਹੀ ਆਣ ਕੇ ਖਾਂਦਾ।
ਜੀ।
ਬਹੁਤ ਸਾਰੇ ਲੋਕ ਆ ਪਿੰਡਾਂ ਥਾਵਾਂ 'ਤੇ, ਸ਼ਹਿਰਾਂ 'ਚ ਜਿਹੜੇ ਕੰਮ ਕਾਰ 'ਤੇ ਜਾਂਦੇ ਆ।
ਜੀ।
ਕਈ ਵਾਰੀ ਕੋਈ ਇਹ ਬੰਦਾ ਫਸ ਹੀ ਇੱਦਾਂ ਦਾ ਜਾਂਦਾ ਕਿ ਉਹਨੂੰ ਨਹੀਂ ਵਕਤ ਮਿਲਦਾ ਜਾਂ ਉਹ ਨਹੀਂ ਗੱਲਬਾਤ ਬਣਦੀ, ਉਹ ਸ਼ਾਮ ਤੱਕ ਰੋਟੀ ਨਹੀਂ ਖਾਂਦਾ। ਤਾਂ ਵੈਸੇ ਵੀ ਇੱਦਾਂ ਹੋ ਸਕਦਾ, ਪਰ ਵਰਤ ਨੂੰ ਜਸਟੀਫਾਈ ਤੁਸੀਂ ਨਾ ਕਰੋ, ਕਿਉਂਕਿ ਜਿਹੜਾ ਵਰਤ ਆ, ਵਰਤ ਇਕੱਲਾ ਰੋਟੀ ਛੱਡਣ ਦਾ ਮਸਲਾ ਨਹੀਂ ਗਾ।
ਹੂੰ। ਜੀ।
ਵਰਤ ਦੇ ਵਿਧਾਨ ਵਿੱਚ ਰੱਬ ਨੂੰ ਖੁਸ਼ ਕਰਨਾ, ਕੁਝ ਉਹਦੇ 'ਚ ਜਿਹੜੀਆਂ ਰੱਬ ਨੂੰ ਖੁਸ਼ ਕਰਕੇ ਪ੍ਰਾਪਤੀਆਂ ਦਾ ਜ਼ਿਕਰ ਆ ਜਿਹੜਾ, ਜਿਵੇਂ ਕਰਵਾ ਚੌਥ ਹੀ ਆ, ਤਾਂ ਕਰਵਾ ਚੌਥ ਦਾ ਜਿਹੜਾ ਵਰਤ ਆ ਉਹ ਪਤੀ ਦੀ ਲੰਮੀ ਉਮਰ ਲਈ ਰੱਖਿਆ ਜਾਂਦਾ।
ਜੀ। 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 ਜੀ।
ਪਰ ਕਿੰਨੀ ਕਮਾਲ ਦੀ ਗੱਲ ਹੈ ਕਿ ਪਤੀ ਦੀ ਲੰਮੀ ਉਮਰ ਲਈ ਪਤਨੀ ਵਰਤ ਰੱਖਦੀ ਆ, ਪਰ ਪਤਨੀ ਲਈ ਕੋਈ ਵੀ ਵਰਤ ਪਤੀ ਇੱਦਾਂ ਦਾ ਨਹੀਂ ਰੱਖਦਾ, ਨਾ ਉਹਦੇ ਲਈ ਕੋਈ ਇੱਦਾਂ ਦਾ ਵਿਧਾਨ ਆ।
ਹਾਂ, ਉਹਦੀ ਵੀ ਲੰਮੀ ਉਮਰ ਚਾਹੀਦੀ ਹੈ ਨਾ ਫਿਰ।
ਚਾਹੀਦੀ ਆ, ਪਰ ਨਹੀਂ ਰੱਖਦਾ ਨਾ, ਉਹਦੇ 'ਚ ਕੋਈ ਵਿਧਾਨ ਨਹੀਂ ਹੈਗਾ।
ਜੀ। ਕੋਈ ਵਿਧੀ ਵਿਧਾਨ ਨਹੀਂ।
ਤਾਂ ਇਹ ਸਾਰੇ ਸਿਲਸਿਲੇ ਜਿਹੜੇ ਆ ਗੁਰਬਾਣੀ ਇਸ ਤਰ੍ਹਾਂ ਦਾ ਪ੍ਰਵਾਨ ਨਹੀਂ ਕਰਦੀ। ਗੁਰਬਾਣੀ ਕਹਿੰਦੀ ਆ, ਛੋਡੈ ਅੰਨ ਕਰੈ ਪਾਖੰਡ, ਨਾ ਸੁਹਾਗਣ ਨਾ ਉਹ ਰੰਡ। ਅੰਨ ਨਾ ਖਾਇਆ ਸਾਦ ਗਵਾਇਆ, ਬਹੁ ਦੁੱਖ ਪਾਇਆ ਦੂਜਾ ਪਾਇਆ।
ਸੋ ਵਰਤ ਦੇ ਵਿਧਾਨ ਨੂੰ ਗੁਰਬਾਣੀ ਨੇ ਪਖੰਡ ਕਹਿ ਕੇ ਨਕਾਰਿਆ ਆ ਕਿ ਇਹ ਪਖੰਡ ਆ, ਪਖੰਡ 'ਚੋਂ ਤੁਹਾਨੂੰ ਲੱਭਣਾ ਕੁਛ ਨਹੀਂਗਾ।
ਜੀ ਹੂੰ
ਮਿਸਾਲ ਦੇ ਤੌਰ ਤੇ ਇੱਕ ਹੋਰ ਵੀ ਗੱਲ ਵੇਖੋ ਕਿ ਕੋਈ ਵੀ ਕਿਸੇ ਵੀ ਥਾਂ ਦੇ ਉੱਤੇ, ਮੰਨ ਲਓ ਕਿਸੇ ਫੈਕਟਰੀ 'ਚ ਕੋਈ ਬੰਦੇ ਕੰਮ ਕਰਦੇ ਆ, ਜਦੋਂ ਉਹਨਾਂ ਦੀਆਂ ਕੋਈ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਨਾ, ਤਾਂ ਉਹ ਜ਼ੋਰ ਲਾਉਂਦੇ ਰਹਿੰਦੇ ਆ, ਮੈਮੋਰੰਡਮ ਦਿੰਦੇ ਰਹਿੰਦੇ ਆ, ਨਹੀਂ ਗੱਲ ਬਣਦੀ, ਆਖਰ ਉਹ ਨਾ ਕੰਮ ਛੱਡ ਕੇ ਤਾਂ ਹੜਤਾਲ 'ਤੇ ਬਹਿ ਜਾਂਦੇ ਆ। ਜਦੋਂ ਹੜਤਾਲ 'ਤੇ ਬਹਿ ਜਾਂਦੇ ਆ ਨਾ, ਤਾਂ ਫਿਰ ਉਹ ਕੰਮ ਬੰਦ ਹੋਣ ਕਰਕੇ ਮਾਲਕਾਂ ਨੂੰ ਵਕਤ ਪੈਂਦਾ ਆ, ਤਾਂ ਉਹ ਜਾ ਕੇ ਫਿਰ ਉਹਨਾਂ ਨਾਲ ਗੱਲਬਾਤ ਕਰਦੇ ਆ। ਮੰਨ ਲਓ ਉਹਨਾਂ ਦੀਆਂ 5-7 ਮੰਗਾਂ ਸੀ, ਉਹਦੇ 'ਚੋਂ ਜਿਹੜੀਆਂ ਮੋਟੀਆਂ-ਮੋਟੀਆਂ 2-4 ਉਹ ਮੰਗ ਲੈਂਦੇ ਆ ਵੀ ਇਹ ਮੰਨੀਆਂ ਗਈਆਂ ਤੁਹਾਡੀਆਂ, ਤਾਂ ਆਹ ਜਿਹੜੀਆਂ 2-3 ਆ ਇਹਦੇ 'ਤੇ ਅਸੀਂ ਵਿਚਾਰ ਕਰਕੇ 2-4 ਦਿਨ 'ਚ ਹੋਰ ਫੈਸਲਾ ਦੇ ਦਿਆਂਗੇ।
ਹੂੰ ਜੀ।
ਤਾਂ ਉਹ ਆਪਣੀਆਂ 5-7 ਮੰਗਾਂ ਦੇ ਵਿੱਚੋਂ 2-4 ਇੱਦਾਂ ਹੜਤਾਲ ਕਰਕੇ ਮਨਵਾ ਕੇ ਤੇ ਸ਼ਾਮ ਨੂੰ ਉੱਠ ਜਾਂਦੇ ਆ ਤੇ ਕੰਮ 'ਤੇ ਚਲੇ ਜਾਂਦੇ ਆ।
ਹੂੰ
ਹੁਣ ਕੋਈ ਵੀ ਧਰਨਾ ਹੜਤਾਲ ਇੱਦਾਂ ਦੀ ਹੋਵੇ ਤਾਂ ਉੱਥੇ ਕੋਈ ਨਾ ਕੋਈ ਫੈਸਲਾ ਲੈ ਕੇ ਫਿਰ ਹੜਤਾਲ ਉਹ ਖਤਮ ਹੁੰਦੀ ਹੈ ਜਾਂ ਉਹ ਧਰਨਾ ਖਤਮ ਹੁੰਦਾ ਆ।
ਜੀ।
ਪਰ ਇੱਥੇ ਇਹ ਨਹੀਂ ਸਮਝ ਲੱਗਦੀ ਕਿ ਪਤੀ ਦੀ ਉਮਰ ਵਧਾਉਣ ਲਈ ਸਵੇਰੇ ਆਪੇ ਧਰਨਾ ਸ਼ੁਰੂ ਕੀਤਾ, ਸ਼ਾਮ ਤੱਕ ਭੁੱਖ ਹੜਤਾਲ 'ਤੇ ਬੈਠੇ ਰਹੇ, ਸ਼ਾਮ ਨੂੰ ਕੋਈ ਚਿੱਠੀ ਨਹੀਂ ਮਿਲੀ, ਕੋਈ ਉਹਦਾ ਵਿਧੀ ਵਿਧਾਨ ਨਹੀਂ ਬਣਿਆ ਜਾਂ ਕਿਸੇ ਨੇ ਆਣ ਕੇ ਕਿਹਾ ਨਹੀਂ ਗਾ ਵੀ ਤੁਹਾਡੀ ਮੰਗ ਮੰਨ ਲਈ ਗਈ ਹੈ, ਰਾਤ ਨੂੰ ਆਪਣੇ ਆਪ ਹੀ ਉਹ ਭੁੱਖ ਹੜਤਾਲ ਆਪੇ ਖਤਮ ਕਰ ਲਈ। ਆਏ ਸਾਲ ਹੀ ਭੁੱਖ ਹੜਤਾਲ ਰੱਖਣੀ ਆ, ਆਏ ਸਾਲ ਹੀ ਭੁੱਖ ਹੜਤਾਲ ਆਪੇ ਖਤਮ ਕਰ ਲੈਣੀ ਆ। ਮਤਲਬ ਕੀ ਇੱਕ ਦਿਨ ਰੋਟੀ ਨਾ ਖਾਣ ਨਾਲ ਇਹ ਮੰਨ ਲਿਆ ਗਿਆ ਕਿ ਹੁਣ ਇੱਕ ਸਾਲ ਲਈ ਪੂਰੇ ਲਈ ਵੈਲਿਡਿਟੀ ਜਿਹੜੀ ਆ ਉਹ ਪਤੀ ਦੀ ਮਿਲ ਗਈ ਆ?
ਨਾਲੇ ਸਵੇਰ ਤੋਂ ਲੈ ਕੇ ਕੇਲੇ ਖਾਧੇ ਜਾਂਦੇ ਨੇ, ਸੇਬ ਖਾਧੇ ਜਾਂਦੇ ਨੇ, ਸਪੈਸ਼ਲ ਜਿਹੜੇ 2-4 ਦਿਨ ਪਹਿਲਾਂ ਪਕਵਾਨ ਤਿਆਰ ਹੁੰਦੇ ਨੇ ਉਹ ਸਾਰੇ ਖਾਧੇ ਜਾਂਦੇ ਨੇ ਵਿੱਚ ਵਿੱਚ, ਤੇ ਉੱਦਾਂ ਕਿਹਾ ਜਾਂਦਾ ਵੀ ਇਹ ਵਰਤ ਹੈ।
ਮੈਨੂੰ ਤਾਂ ਇੱਦਾਂ ਲੱਗਦਾ ਵੀ ਜੇ ਮੈਨੂੰ ਤਾਂ ਇੱਦਾਂ ਲੱਗਦਾ ਕਿ ਜੇ ਜਿਹੜਾ ਆਪਾਂ ਮੰਨ ਲਓ ਇੱਕ ਉਦਾਹਰਣ ਬਣਾਈਏ ਕਿ ਜੇ ਇੱਕ ਦਿਨ 'ਚ ਬੰਦਾ 1 ਕਿੱਲੋ ਰਾਸ਼ਨ ਖਾ ਜਾਂਦਾ ਨਾ ਸਵੇਰ ਤੋਂ ਸ਼ਾਮ ਤੱਕ, ਮੰਨ ਲਓ ਮਿਸਾਲ ਇੱਕ, ਵੱਧ ਘੱਟ ਵੀ ਹੋ ਸਕਦਾ, ਜੇ 1 ਕਿੱਲੋ ਰਾਸ਼ਨ ਖਾ ਜਾਂਦਾ ਨਾ, ਤੇ ਮੈਨੂੰ ਇੱਦਾਂ ਲੱਗਦਾ ਕਿ ਵਰਤ ਵਾਲੇ ਦਿਨ ਉਹ ਕਿੱਲੋ ਤੋਂ ਵੱਧ ਕੇ ਖਾ ਜਾਂਦਾ।
ਜੀ ਜੀ, ਹੂੰ
ਹੋਰ ਵੇਖੋ, ਸਾਰਾ ਸਾਲ ਬਾਜ਼ਾਰ ਦੁਕਾਨਾਂ ਆਪੋ ਆਪਣੇ ਥਾਂ 'ਤੇ ਸੱਜਦੀਆਂ ਆ, ਖੁੱਲ੍ਹਦੀਆਂ ਆ।
ਜੀ ਜੀ।
ਜਿੱਦਣ ਵਰਤ ਦਾ ਟਾਈਮ ਆਇਆ, ਵਰਤ ਦੇ ਟਾਈਮ ਤੋਂ ਮਤਲਬ 2 ਦਿਨ ਪਹਿਲਾਂ ਉਹ ਦੁਕਾਨਾਂ ਸੜਕ ਦੇ ਵਿੱਚ 3-3 4-4 ਫੁੱਟ ਅੱਗੇ ਆ ਗਈਆਂ।
ਜੀ।
ਸਗੋਂ ਉਲਟਾ ਹੋਣਾ ਚਾਹੀਦਾ ਸੀ ਕਿ ਦੁਕਾਨਾਂ ਬੰਦ ਹੁੰਦੀਆਂ ਵੀ ਹੁਣ ਸੌਦਾ ਨਹੀਂ ਵਿਕਣਾ, ਵੀ ਇਹ ਲੋਕਾਂ ਨੇ ਰੋਟੀ ਤੇ ਖਾਣੀ ਨਹੀਂ।
ਹੂੰ ਸੌਦਾ ਜ਼ਿਆਦਾ ਵਿਕ ਰਿਹਾ, ਇਹਦਾ ਮਤਲਬ ਕੋਈ ਖਾ ਰਿਹਾ ਤਾਂਹੀਓ ਵਿਕ ਰਿਹਾ।
ਮੈਂ ਨਾ ਦੁਕਾਨਾਂ ਵੇਖੋ, ਦੁਕਾਨਾਂ ਸੜਕ 'ਚ 4-4 ਫੁੱਟ ਅੱਗੇ ਆ ਗਈਆਂ, ਦੁਕਾਨਾਂ 'ਤੇ ਜ਼ੋਰ ਵੱਧ ਗਿਆ, ਸਮਾਨ ਵੱਧ ਗਿਆ, ਖਰੀਦੋ ਫਰੋਖਤ ਵੱਧ ਗਈ, ਬਾਜ਼ਾਰਾਂ ਦੀ ਰੌਣਕ ਵੱਧ ਗਈ ਹੈ।
ਹੂੰ
ਕਿਉਂ? ਅੱਗੇ ਵਰਤ ਆਉਣ ਵਾਲਾ। ਯਾਰ ਵਰਤ ਤਾਂ ਭੁੱਖ ਹੜਤਾਲ ਸੀ ਨਾ, ਉੱਥੇ ਤਾਂ ਰੋਟੀ ਖਾਧੀ ਨਹੀਂ ਜਾਣੀ।
ਹੂੰ
ਦੁਕਾਨਾਂ ਖਿੱਲਰ ਕੇ 4-4 ਫੁੱਟ ਅੱਗੇ ਹੋਰ ਵਧ ਗਈਆਂ, ਦੁਕਾਨਾਂ 'ਚ ਰੌਣਕ ਵਧ ਗਈ ਆ, ਬਾਜ਼ਾਰਾਂ 'ਚ ਰੌਣਕ ਵਧ ਗਈ, ਭੀੜ ਭੜੱਕਾ ਵਧ ਗਿਆ, ਲੋਕ ਖਰੀਦੋ ਫਰੋਖਤ ਕਰ ਰਹੇ ਆ, ਵਰਤ ਆਉਣਾ। ਮਤਲਬ ਇਹ ਕਿਹੋ ਜਿਹਾ ਵਰਤ ਆ, ਕਿਹੋ ਜਿਹੀ ਭੁੱਖ ਹੜਤਾਲ ਆ, ਜਿਹੜਾ ਰੋਟੀ ਕਿਹੋ ਜਿਹੀ ਛੱਡੀ ਜਾਣੀ ਆ ਵੀ ਮਤਲਬ ਫਲ ਫਰੂਟਾਂ ਦੀਆਂ ਰੇਹੜੀਆਂ ਲੱਦੀਆਂ ਗਈਆਂ, ਦੁਕਾਨਾਂ 'ਚ ਸੌਦਾ ਭਰ ਗਿਆ ਆ ਵੀ ਹੁਣ ਵਰਤ ਆਉਣ ਵਾਲਾ। ਕਮਾਲ ਆ, ਮਤਲਬ ਕਿਹੋ ਜਿਹਾ ਹਿਸਾਬ ਕਿਤਾਬ ਆ ਇਹ।
ਮੈਨੂੰ ਇੰਜ ਲੱਗਦਾ ਵੀ ਦੇਖਾ ਦੇਖੀ ਜ਼ਿਆਦਾ ਸਾਡੇ ਵਿੱਚ ਆਇਆ ਇਹ।
ਦੇਖਾ ਦੇਖੀ ਜ਼ਿਆਦਾ।
ਇੱਕ ਦੂਜੇ ਛੋਟੇ ਛੋਟੇ ਬੱਚਿਆਂ ਨੂੰ ਅਸੀਂ ਸਿਖਾ ਰਹੇ ਹਾਂ। ਤੇ ਇੱਕ ਗੱਲ ਮੈਨੂੰ ਹੋਰ ਬੜੀ ਲੱਗਦੀ ਹੁੰਦੀ ਹੈ, ਵਿਆਹੀਆਂ ਹੋਈਆਂ ਤੇ ਤਾਂ ਵਰਤ ਰੱਖਦੀਆਂ ਨੇ ਵੀ ਪਤੀ ਦੀ ਉਮਰ ਵੱਧ ਜਾਵੇ, ਇੰਜ ਰੱਖਿਆ ਜਾਂਦਾ, ਜਿਹੜੀਆਂ ਕੁਆਰੀਆਂ ਰੱਖਦੀਆਂ।
ਉਹਨਾਂ ਦਾ ਵੀ ਕੋਈ ਇਦਾਂ ਦਾ ਮਨੋਰਥ ਹੋਏਗਾ।
ਵੀ ਕੋਈ ਮਨੋਰਥ ਹੈ।
ਕੋਈ ਮਨੋਰਥ ਹੈ।
ਹਾਂ, ਵੀ ਜਿਹਦੇ ਕਰਕੇ ਮਤਲਬ ਕਿ ਵਰਤ ਰੱਖਿਆ ਜਾਂਦਾ। ਗੱਲ ਤੇ ਉਮਰ ਵਧਾਉਣ ਦੀ ਹੈ ਨਾ।
ਕੋਈ ਨਾ ਕੋਈ ਮਨੋਰਥ। ਕੋਈ ਮਨੋਰਥ ਹੈ। ਵੇਖੋ, ਚਾਹੇ ਉਹ ਰੱਬ ਨੂੰ ਖੁਸ਼ ਕਰਨ ਲਈ, ਚਾਹੇ ਉਹਨਾਂ ਦੇ ਅੰਦਰ ਪੜ੍ਹਾਈ ਲਿਖਾਈ ਦਾ ਜਾਂ ਕੁਝ ਹੋਰ ਇਦਾਂ ਦਾ, ਜੋ ਵੀ ਹੋਏਗਾ, ਉਹ ਕੋਈ ਨਾ ਕੋਈ ਮਨੋਰਥ ਧਾਰਨ ਕਰਕੇ ਹੀ ਬੰਦਾ ਰੱਖ ਰਿਹਾ। ਕੋਈ ਨਾ ਕੋਈ ਇਦਾਂ ਦੀ ਚੀਜ਼ ਹੈਗੀ ਆ ਜਿਹੜੀ ਬੰਦਾ ਇਦਾਂ ਦੀ ਕਰ ਰਿਹਾ। ਪਰ ਗੁਰਬਾਣੀ ਨੇ ਜਿਹੜੀ ਸਾਨੂੰ ਸੇਧ ਦਿੱਤੀ ਆ, ਉਹ ਬਹੁਤ ਸੋਹਣੀ ਆ ਕਿ ਇਹਦੇ ਨਾਲ ਕੁਝ ਨਹੀਂ ਹੋਣ ਲੱਗਾ। ਰੋਟੀ ਇੱਕ ਦਿਨ ਛੱਡ ਕੇ ਤੁਸੀਂ 2 ਦਿਨ, 2 ਦਿਨ ਛੱਡ ਕੇ ਤੁਸੀਂ 30 ਦਿਨ ਰੱਖ ਲਓ। ਇਸਲਾਮ ਦੇ ਵਿੱਚ 30 ਰੋਜ਼ੇ ਆ। ਜੀ। ਠੀਕ ਹੈ ਜੀ। ਗੁਰੂ ਨਾਨਕ ਸਾਹਿਬ ਨੇ ਇਸਲਾਮ ਵਾਲਿਆਂ ਨੂੰ ਵੀ ਇਹ ਸਵਾਲ ਕੀਤਾ। ਬਾਬਾ ਜੀ ਕਹਿੰਦੇ ਆ, 30 ਕਰ ਰੱਖੇ, ਪੰਜ ਕਰ ਸਾਥੀ, ਨਾਉ ਸ਼ੈਤਾਨ ਮਤ ਘਟ ਜਾਈ।
ਪੰਜ ਕਰ ਸਾਥੀ।
ਜੇ ਤੂੰ ਪੰਜ ਨਮਾਜ਼ਾਂ ਪੜ੍ਹ ਲਈਆਂ ਤੇ 30 ਰੋਜ਼ੇ ਰੱਖ ਲਏ ਨਾ, ਤਾਂ ਮਤ ਸਮਝੀਂ ਕਿ ਤੇਰੇ ਨਾਂ ਨਾਲੋਂ ਸ਼ੈਤਾਨ ਕੱਟਿਆ ਗਿਆ। ਸ਼ੈਤਾਨ ਨੇ ਤੇਰਾ ਪਿੱਛਾ ਛੱਡ ਦਿੱਤਾ, ਮਤ ਸਮਝੀਂ ਇਹ ਗੱਲਾਂ, ਕਿਉਂਕਿ ਤੂੰ ਮਨ ਕਰਕੇ ਨਾ ਨਮਾਜ਼ ਪੜ੍ਹੀ ਆ ਤੇ ਨਾ ਹੀ ਤੇਰੇ 'ਚ ਉਹ ਗੱਲ ਅੱਲਾ ਵਾਲੀ, ਰੱਬ ਵਾਲੀ ਕੋਈ ਆਈ ਆ। ਉਹ ਗੁਣ ਤੇ ਤੂੰ ਧਾਰਨ ਕੀਤਾ ਹੀ ਕੋਈ ਨਹੀਂ।
ਨਾਨਕ ਆਖੈ ਰਾਹ ਪੈ ਚੱਲਣਾ।
ਠੀਕ ਹੈ, ਮਾਲ ਧਨ ਕਿਤ ਕੂ ਸੰਜਿਆ ਈ। ਜੀ। ਪਰ ਤੂੰ ਤੇ ਐਸ ਰਾਹ ਤੇ ਹੀ ਤੁਰ ਰਿਹਾ, ਸਿਰਫ ਵਾਹ ਵਾਹ ਖੱਟਣੀ ਤੇ ਬੱਲੇ ਬੱਲੇ ਤੇ ਜਿਹੜੀ ਭੀੜ ਆ, ਭੀੜ 'ਚ ਸ਼ਾਮਲ ਹੋ ਕੇ ਤੂੰ ਤੁਰਨ ਦੀ ਕੋਸ਼ਿਸ਼ ਕਰ ਰਿਹਾ। ਜੋ ਚਾਹੀਦਾ ਸੀ ਅਸਲ 'ਚ ਧਰਮ ਦਾ, ਉਹ ਤੇ ਤੂੰ ਅਪਣਾਇਆ ਹੀ ਨਹੀਂ।
ਵੀ ਕਿਸੇ ਨਾ ਕਿਸੇ ਢੰਗ ਦੇ ਨਾਲ ਜਿਹੜਾ ਹੈਗਾ ਇਹ ਅੰਨ ਛੱਡਣਾ, ਕਿਤੇ ਉਮਰ ਵਧਾਉਣ ਦੀ ਗੱਲ ਕਰਨੀ ਜਾਂ ਹੋਰ ਬੜੇ ਜਿਹੜੇ ਕਰਮ ਕਾਂਡ ਨੇ, ਅਨਮੱਤਾਂ ਮਨਮੱਤਾਂ ਨੇ, ਕਿਸੇ ਨਾ ਕਿਸੇ ਢੰਗ ਦੇ ਵਿੱਚ ਇਹ ਹਰ ਧਰਮ ਦੇ ਵਿੱਚ ਪ੍ਰਵੇਸ਼ ਕਰ ਚੁੱਕੀਆਂ ਨੇ।
ਪ੍ਰਵੇਸ਼ ਕਰ ਚੁੱਕੀਆਂ। ਬਾਕੀ ਨਾ ਤੁਸੀਂ ਹੋਰ ਵੀ ਦੇਖਿਓ, ਜੇ ਥੋੜ੍ਹਾ ਜਿਹਾ ਗੌਰ ਨਾਲ ਦੇਖੋ ਤਾਂ ਜਿਹੜੀ ਸਮਾਜ ਦੀ ਸਾਡੀ ਇਸ ਵੇਲੇ ਬਣਤਰ ਬਣੀ ਹੋਈ ਆ, ਜੀ। ਉਹੀ ਪਤੀ ਪਤਨੀ ਸਾਰਾ ਸਾਲ ਲੜੀ ਜਾਂਦੇ ਆ। ਉਹੀ ਪਤਨੀ ਉਹਨੂੰ ਪਤੀ ਨੂੰ ਕਹੀ ਜਾਂਦੀ ਆ ਕਿ ਵਿਚੋਲੇ ਨੇ ਤੇਰੇ ਵਰਗਾ ਬੰਦਾ ਮੇਰੇ ਮੱਥੇ ਮਾਰਤਾ, ਹੈ ਨਾ। ਉਹ ਉਹਨੂੰ ਕਹੀ ਜਾਂਦਾ ਕਿ ਮੈਨੂੰ ਤਾਂ ਤੇਰੇ ਤੋਂ ਚੰਗੇ ਰਿਸ਼ਤੇ ਆਉਂਦੇ ਸੀਗੇ, ਤੂੰ ਕਿੱਥੋਂ ਮੇਰੇ ਮਗਰ ਲੱਗ ਗਈ, ਹੈ ਨਾ।
ਇਹ ਚੀਜ਼ਾਂ
ਦੋਵਾਂ ਦਾ ਕਲੇਸ਼ ਸਵੇਰੇ ਸ਼ਾਮ ਘਰ 'ਚ ਚੱਲੀ ਜਾਂਦਾ। ਜਿੱਦਣ ਵਰਤ ਆਇਆ, ਉਦਣ ਉਹ ਫੇਰ ਉਹਦੀ ਉਮਰ ਲੰਬੀ ਰੱਖ ਕੇ ਬੈਠੀ ਹੈ।
ਲੋਕ ਫਿਰ ਮਖੌਲ ਕਰਦੇ ਨੇ, ਸਕਿੱਟ ਬਣਾ ਜਿਹੜੇ ਹੈਗੇ ਨੇ ਉਹ ਬਣਾ ਬਣਾ ਕੇ ਪਾਏ ਜਾਂਦੇ ਨੇ, ਹਨਾ। ਤੇ ਉਸ ਦਿਨ ਜਿਵੇਂ ਅੱਜ ਸੋਸ਼ਲ ਮੀਡੀਆ ਦਾ ਯੁੱਗ ਹੈ ਬਈ ਕਦੇ ਲੜਾਈ ਦਿਖਾਈ ਜਾਂਦੀ ਹੈ ਵਰਤਾਂ ਵਾਲੇ ਦਿਨ, ਕਈ ਵਾਰ ਕਿਸ ਢੰਗ ਦੇ ਨਾਲ ਵਰਤ ਨੂੰ ਪੇਸ਼ ਕੀਤਾ ਜਾਂਦਾ, ਹਨਾ। ਤੇ ਇਹਦੇ ਵਿੱਚ
ਨਾਲੇ Amarpreet Singh ji, ਦੇਖੋ, ਜਿਨ੍ਹਾਂ ਦੇ ਧਰਮ 'ਚ ਹੈਗਾ, ਜਿਹੜੇ ਸਦੀਆਂ ਤੋਂ ਰੱਖਦੇ ਆ ਰਹੇ ਆ, ਜਿਨ੍ਹਾਂ ਨੂੰ ਇਹਦੀ ਮਰਯਾਦਾ ਬਾਰੇ ਬਹੁਤਾ ਪਤਾ ਵਾ, ਜਿਨ੍ਹਾਂ ਨੂੰ ਸਾਰਾ ਕੁਝ ਪੂਰਾ ਪ੍ਰੋਪਰ ਜਿਹੜਾ ਵਾ ਨਾ ਉਹ ਵਿਧੀ ਵਿਧਾਨ ਦੇ ਵਿੱਚ ਕਰਨਾ ਆਉਂਦਾ, ਠੀਕ ਹੈ, ਜਿਨ੍ਹਾਂ ਨੇ ਸ਼ੁਰੂ ਕੀਤਾ।
ਜੀ। ਜੀ।
ਤੁਸੀਂ ਉਹਨਾਂ 'ਚ ਵੇਖੋ ਕੋਈ ਵੀ 200 ਸਾਲ ਦਾ, 400 ਸਾਲ ਦਾ ਬੰਦਾ ਬੈਠਾ?
ਨਹੀਂ ਹੈਗਾ।
ਆਖਰ ਤਾਂ ਫਿਰ ਵੀ ਮਰ ਹੀ ਗਏ ਨਾ।
ਜੀ।
ਜੇ ਵਰਤ ਨਾਲ ਹੀ ਉਮਰ ਵੱਧਦੀ ਆ ਤਾਂ ਫਿਰ ਤੇ ਹੁਣ ਨੂੰ ਕੋਈ 150 ਸਾਲ ਦਾ, ਕੋਈ 200 ਸਾਲ ਦਾ ਉਹਨਾਂ ਦਾ ਮਿਲਦਾ ਉੱਥੋਂ।
ਜੀ।
ਮਿਲਿਆ ਤੇ ਕੋਈ ਨਹੀਂਗਾ।
ਇਦਾਂ ਦੀਆਂ ਨਿਊਜ਼ਾਂ ਵੀ ਆਉਂਦੀਆਂ ਨੇ, ਅਗਲੇ ਦਿਨ ਹੀ ਆ ਜਾਂਦੀਆਂ ਨੇ ਵੀ ਵਰਤ ਰੱਖਿਆ ਸੀ ਤੇ ਪਰ ਉਹ ਐਕਸੀਡੈਂਟ ਦੇ ਵਿੱਚ ਉਹਦੀ ਡੈਥ ਹੋ ਗਈ। ਹਰੇਕ ਸਾਲ ਆਉਂਦੀਆਂ ਨੇ, ਸੁਣਨ ਨੂੰ ਮਿਲਦੀਆਂ ਨੇ।
ਹਾਂਜੀ ਹਾਂਜੀ। ਤੇ ਹੁਣ ਜਿਹੜੇ ਬੰਦੇ ਸ਼ੂਗਰ ਵਾਲੇ ਆ, ਉਹਨਾਂ ਨੂੰ ਉਹ ਕਿੰਨਾ ਸਿਹਤ ਲਈ ਨੁਕਸਾਨਦੇਹ ਵੀ ਆ, ਕਿਉਂਕਿ ਉਹਨੂੰ ਉਹ ਖਾਣਾ ਪਏਗਾ, ਸ਼ੂਗਰ ਡਾਊਨ ਦਾ ਚੱਕਰ ਜਾਂ ਹੋਰ ਕਈ।
ਬਿਲਕੁਲ। ਹਾਂ, ਬਿਲਕੁਲ।
ਤਾਂ ਖੈਰ ਇਹ ਬਹੁਤਾ ਕੁਛ ਇੱਦਾਂ ਫਿੱਟ ਹੈ ਹੀ ਨਹੀਂਗਾ, ਜਿਹੜਾ ਨਾ ਧਰਮ 'ਚ ਫਿੱਟ ਆ, ਨਾ ਸਮਾਜਿਕ ਤੌਰ ਤਰੀਕੇ 'ਚ ਫਿੱਟ ਆ।
ਜੀ।
ਵਰਤ ਤਾਂ ਇੱਕ ਦਿਨ ਪਤੀ ਦੀ ਉਮਰ ਲਈ ਰੱਖ ਲਿਆ। ਮੈਂ ਕਹਿੰਦਾ ਜੇ ਅਸਲ 'ਚ ਦੋਵਾਂ ਜੀਆਂ ਨੂੰ ਜੀਣਾ ਆ ਜਾਏ ਨਾ, ਰਹਿਣਾ ਆ ਜਾਏ, ਪਰਿਵਾਰਕ ਤੌਰ ਦੇ ਉੱਤੇ ਉਹਨਾਂ ਨੂੰ ਇੱਕ ਦੂਜੇ ਦੀ ਜ਼ਿੰਮੇਵਾਰੀ ਦਾ ਅਹਿਸਾਸ ਹੋ ਜਾਏ, ਤਾਂ ਮੇਰੇ ਖਿਆਲ ਉਮਰ ਵੈਸੇ ਹੀ ਵੱਧ ਜਾਏ, ਜੇ ਇੱਕ ਦੂਜੇ ਦੀ ਕਦਰ ਕਰਨ ਵਾਲੇ ਹੋਣ ਤਾਂ।
ਜੀ। ਜੀ।
ਰੋਟੀ ਛੱਡ ਕੇ ਇੱਕ ਦਿਨ ਤੇ ਬਾਕੀ ਸਾਰਾ ਕਲੇ ਕਲੇਸ਼ ਉਦਾਂ ਹੀ ਚਲਾਈ ਜਾਣਾ ਆ, ਤਾਂ ਉਹਦੇ ਨਾਲ ਉਮਰ ਕਿੱਥੋਂ ਵਧਣੀ?
ਹੂੰ।
ਉਹ ਤਾਂ ਕਲੇ ਕਲੇਸ਼ ਤਾਂ ਹਰ ਵੇਲੇ ਤੁਹਾਡੇ ਸਿਰ ਦੇ ਉੱਤੇ ਬੋਝ ਬਣਿਆ ਹੋਇਆ ਨਾ।
ਨਹੀਂ, ਜਿਹੜਾ ਵਰਤ ਹੈਗਾ ਉਹ ਜੇ ਗੁਰਬਾਣੀ ਨੇ ਰੱਖਣ ਦੀ ਹਦਾਇਤ ਕੀਤੀ ਆ ਤਾਂ ਅੱਖਾਂ ਦੇ ਨਾਲ ਕੁਝ ਗਲਤ ਨਹੀਂ ਦੇਖਣਾ, ਜ਼ੁਬਾਨ ਦੇ ਨਾਲ ਮੰਦੇ ਵਚਨ ਨਹੀਂ ਬੋਲਣੇ, ਕੰਨਾਂ ਦੇ ਨਾਲ ਇਹ ਵਰਤ ਹੋਣਾ ਚਾਹੀਦਾ ਨਾ।
ਇਹੀ ਬਾਬੇ ਇਹੀ ਬਾਣੀ ਨੇ ਕਿਹਾ ਨਾ, ਐਸਾ ਵਰਤ ਰਹੀਜੈ ਪਾਂਡੇ, ਹੋਰ ਬਹੁਤ ਸਿੱਖ ਕਿਆ ਦੀਜੈ।
ਹਾਂ ਜੀ।
ਆ ਬਾਕੀ ਕੀ ਤੂੰ ਇਧਰੋਂ ਕੂੜ ਕਬਾੜ ਲੱਦੀ ਜਾਂਦਾ, ਜੇ ਵਰਤ ਰੱਖਣਾ ਤੇ ਇਹੋ ਜਿਹਾ ਰੱਖ।
ਹੂੰ। ਆਹ ਵਰਤ ਹੋਣਾ ਚਾਹੀਦਾ।
ਹਾਂ, ਤੇਰੇ ਆਪਣੇ ਗਿਆਨ ਇੰਦਰੇ, ਤੇਰੇ ਕਰਮ ਇੰਦਰੇ, ਤੇਰਾ ਮਨ, ਤੇਰੀਆਂ ਵਾਸ਼ਨਾਵਾਂ ਤੇਰੇ ਕਾਬੂ ਚ ਹੋਣ।
ਆਹ ਜਿਵੇਂ ਹੁਣ
ਐਸਾ ਕਰਨ ਲਈ ਤੇ ਕਿਹਾ ਜਿਹਦੇ ਚ ਦੇਖੋ, ਮੈਂ ਉਹੀ ਪਹਿਲਾਂ ਗੱਲ ਕਹੀ ਕਿ ਜੇ ਉਹ ਪਤੀ ਪਤਨੀ ਆਪਣੀਆਂ ਜ਼ਿੰਮੇਵਾਰੀਆਂ ਤੇ ਟਿਕ ਜਾਣ, ਦੋਵੇਂ ਇੱਕ ਦੂਜੇ ਦੀ ਕਦਰ ਕਰਨ, ਜੇ ਇੱਕ ਦੂਜੇ ਦੇ ਦੁੱਖ ਸੁੱਖ ਨੂੰ ਸਮਝਣ, ਠੀਕ ਹੈ, ਉਹ ਪਰਿਵਾਰਕ ਸਿਲਸਿਲੇ 'ਚ ਸੱਚੀ ਜੀਣਾ ਸ਼ੁਰੂ ਕਰ ਲੈਣ, ਤਾਂ ਗੱਲ ਕਿੱਥੇ ਦੀ ਕਿੱਥੇ ਪਹੁੰਚ ਜਾਏਗੀ।
ਹੂੰ। ਜੀ।
ਤੇ ਜੇ ਬੇਵਿਸ਼ਵਾਸੀ ਆ ਤੇ ਕੱਲੀਆਂ ਰੋਟੀਆਂ ਛੱਡਣ ਦਾ ਕੀ ਫਾਇਦਾ ਹੋਊਗਾ?
ਇਹ ਵਰਤ ਰੱਖਿਆ ਪ੍ਰਵਾਨ।
ਜੇ ਇੱਕ ਦੂਜੇ ਦੇ ਪ੍ਰਤੀ ਕਦਰ ਨਹੀਂ, ਸਤਿਕਾਰ ਨਹੀਂ, ਤਾਂ ਇਹ ਵਰਤ ਰੱਖਿਆ ਕੀ ਕਰੂਗਾ?
ਮਨੀਪੁਰ ਦੇ ਵਿੱਚ ਕੀ ਕੁਝ ਹੋਇਆ, ਪੰਜਾਬ ਦੇ ਵਿੱਚ ਕੀ ਕੁਝ ਹੋ ਰਿਹਾ, ਧਾਰਮਿਕ ਲਿਬਾਸ ਪਹਿਨ ਕੇ ਲੋਕ ਕੀ ਕਰਦੇ ਪਏ ਨੇ, ਪਿੱਛੇ ਦੀਆਂ ਗੱਲਾਂ ਨੇ ਨਾ।
ਬਿਲਕੁਲ ਬਿਲਕੁਲ।
ਤੇ ਅਸੀਂ ਜਿਹੜਾ ਹੈਗਾ ਉਹ ਕਿੱਧਰਲੇ ਪਾਸੇ ਨੂੰ। ਹੁਣ ਇੱਕ ਗੱਲ ਇਹ ਵੀ ਹੁੰਦੀ ਹੈ ਜੀ, ਜਦੋਂ ਆਪਾਂ ਇਹ ਗੱਲ ਕਰਦੇ ਹਾਂ, ਆਪਾਂ ਗੁਰਮਤਿ ਦੇ ਅਨੁਸਾਰ ਕਰਦੇ ਹਾਂ ਤੇ ਆਪਾਂ ਕਹਿੰਦੇ ਹਾਂ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਲਿਖਿਆ ਹੈ, ਗੁਰਮਤਿ ਇਸ ਚੀਜ਼ ਨੂੰ ਨਹੀਂ ਮੰਨਦੀ, ਪਰ ਜਿਹੜੇ ਰੱਖਦੇ ਨੇ ਉਹ ਲੋਕ ਅਕਸਰ ਜਿਵੇਂ ਮੈਨੂੰ ਵੀ ਫੋਨ ਕਰਕੇ ਹੈਗਾ, ਹੇਠਾਂ ਕਮੈਂਟ ਕਰਕੇ ਵਾਰ-ਵਾਰ ਜਿਹੜੀਆਂ ਉਹ ਇੱਕ ਧਮਕੀਆਂ ਤੌਰ ਦੇ ਉੱਪਰ ਮੈਨੂੰ ਤਕਰੀਬਨ ਆ ਹੀ ਜਾਂਦੇ ਨੇ ਜਦੋਂ ਆਪਾਂ ਗੱਲ ਕਰਦੇ ਹਾਂ।
ਹੂੰ।
ਫਿਰ ਉਹਨਾਂ ਲੋਕਾਂ ਦਾ ਕੀ ਹੱਲ ਹੈਗਾ ਜਿਹੜੇ ਨਹੀਂ ਮੰਨਣ ਦਾ ਨਾਂ ਲੈਂਦੇ?
ਗੱਲ ਇਹ ਆ ਕਿ ਦੇਖੋ, ਆਪਾਂ ਸ਼ਾਇਦ ਪਿਛਲੀ ਵਾਰੀ ਵੀ ਸ਼ਰਾਧਾਂ ਦੇ ਮਸਲੇ ਤੇ ਗੱਲ ਕਰਦੇ ਆਂ, ਗੱਲ ਕੀਤੀ ਸੀਗੀ ਕਿ ਜਿਹੜੇ ਜਿਨ੍ਹਾਂ ਦਾ ਇਹ ਧਰਮ ਆ, ਜਿਨ੍ਹਾਂ ਦੀ ਇਹ ਮਰਿਆਦਾ, ਅਸੀਂ ਉਹਨਾਂ ਦੇ ਘਰ ਉਹਨਾਂ ਨੂੰ ਰੋਕਣ ਨਹੀਂ ਗਏ।
ਹੂੰ ਸਹੀ ਗੱਲ ਹੈ।
ਠੀਕ ਹੈ, ਉਹਨਾਂ ਨੂੰ ਅਸੀਂ ਕਿਸੇ ਨੂੰ ਨਹੀਂ ਕਿਹਾ ਕਿ ਤੁਸੀਂ ਕਰੋ ਨਾ ਕਰੋ, ਉਹ ਉਹਨਾਂ ਦੀ ਮਰਜ਼ੀ ਆ,
ਤੁਮਕੋ ਤੁਮਾਰਾ ਖੂਬ, ਹਮਕੋ ਹਮਾਰਾ ਖੂਬ।
ਹਮਾਰਾ ਖੂਬ। ਅਸੀਂ ਤਾਂ ਸਿੱਖ ਧਰਮ ਨੂੰ ਮੰਨਣ ਵਾਲੇ ਆ, ਸਾਡਾ ਗੁਰੂ ਆ ਗੁਰੂ ਗ੍ਰੰਥ ਸਾਹਿਬ।
ਜੀ
ਅਸੀਂ ਹਿੰਦੂ ਧਰਮ ਚੋਂ ਨਹੀਂ ਆ, ਸਾਡਾ ਧਰਮ ਆ ਸਿੱਖ ਧਰਮ।
ਜੀ ਜੀ
ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਣ ਵਾਲੇ ਆ ਤੇ ਸਾਨੂੰ ਤਾਂ ਉਹੀ ਕਰਨਾ ਪਏਗਾ ਜੋ ਸਾਨੂੰ ਸਾਡਾ ਗੁਰੂ ਸਾਹਿਬ ਕਹਿੰਦੇ ਆ।
ਜੀ ਜੀ, ਸਹੀ ਹੈ।
ਜੋ ਸਾਡੇ ਗੁਰੂ ਸਾਹਿਬ ਕਹਿੰਦੇ ਆ, ਅਸੀਂ ਤਾਂ ਉਹ ਕਹਿ ਰਹੇ ਆ, ਉਹ ਮੰਨ ਰਹੇ ਆ।
ਹੂੰ
ਜੇ ਅਸੀਂ ਧੱਕੇ ਨਾਲ ਕਿਸੇ ਦਾ ਛਡਵਾ ਨਹੀਂ ਨਾ ਰਹੇ ਤੇ ਧੱਕੇ ਨਾਲ ਸਾਨੂੰ ਕੋਈ ਰਖਵਾ ਵੀ ਨਹੀਂ ਸਕਦਾ,
ਜੀ, ਸਹੀ ਗੱਲ ਹੈ।
ਸਾਡੇ ਤੇ ਕਿਉਂ ਲੱਦਿਆ ਜਾਏ? ਤੋ ਇਸ ਕਰਕੇ ਅਸੀਂ ਤਾਂ ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਆ, ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਖਲੋ ਕੇ ਸਵੇਰੇ ਸ਼ਾਮ ਰੋਜ਼ ਪੜ੍ਹਦੇ ਆ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਅਸੀਂ ਤਾਂ ਉਹਨਾਂ ਨੂੰ ਕਹਿ ਰਹੇ ਹਾਂ ਕਿ ਭਾਈ ਜਿਸ ਗੁਰੂ ਸਾਹਿਬ ਦੇ ਸਾਹਮਣੇ ਖਲੋ ਕੇ ਤੁਸੀਂ ਕਿਹਾ ਕਿ ਗੁਰੂ ਮਾਨਿਓ ਗ੍ਰੰਥ, ਉਹ ਗੁਰੂ ਗ੍ਰੰਥ ਸਾਹਿਬ ਤੁਹਾਨੂੰ ਆਹ ਕਹਿੰਦਾ ਹੈ ਕਿ ਭਾਈ ਇਹਦੇ 'ਚ ਕੁਛ ਨਹੀਂ ਰੱਖਿਆ ਹੋਇਆ। ਅਸੀਂ ਤਾਂ ਉਹਨਾਂ ਨੂੰ ਕਹਿੰਦੇ ਆ, ਬਾਕੀਆਂ ਨੂੰ ਨਹੀਂ।
ਪਰ ਇੱਕ ਗੱਲ ਹੋਰ ਵੀ ਹੈਗੀ ਹੈ ਜੀ,
ਬਾਕੀ ਜਿਨ੍ਹਾਂ ਨੇ ਰੱਖਣਾ ਆਪਦਾ ਰੱਖੀ ਜਾਣਾ, ਅਸੀਂ ਉਹਨਾਂ ਨੂੰ ਤਾਂ ਕੁਛ ਕਹਿੰਦੇ ਨਹੀਂਗੇ।
ਕਈ ਜਗ੍ਹਾ ਤੇ ਆਪਾਂ ਕਹਿੰਦੇ ਹਾਂ ਵੀ ਜਿਵੇਂ ਤੁਸੀਂ ਗੱਲ ਕੀਤੀ ਹੈ ਵੀ ਅਸੀਂ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਪ੍ਰਚਾਰ ਕਰਦੇ ਹਾਂ। ਹੁਣ ਗੁਰਮਤਿ ਇਸ ਚੀਜ਼ ਨੂੰ ਨਹੀਂ ਪ੍ਰਵਾਨ ਕਰਦੀ ਵੀ ਵਰਤ ਰੱਖਿਆ ਜਾਵੇ, ਪਰ ਕਈ ਜਗ੍ਹਾ ਦੇ ਉੱਪਰ ਮੈਂ ਇਹ ਵੀ ਸੁਣਿਆ ਵੀ ਗੁਰਦੁਆਰੇ ਦੇ ਵਿੱਚ ਆ ਕੇ ਵਰਤ ਤੋੜਿਆ ਜਾਂਦਾ।
ਗਲਤ ਆ, ਗਲਤ ਆ। ਉੱਥੇ ਜਿਹੜੇ ਪ੍ਰਬੰਧਕ ਆ ਉਹ ਜਾਂ ਤਾਂ ਗੋਲਕ ਦੇ ਪੁਜਾਰੀ ਆ, ਠੀਕ ਹੈ, ਮੇਨ ਮਸਲਾ ਹੀ ਇਹ ਆ, ਉਹ ਗੋਲਕ ਦੇ ਪੁਜਾਰੀ ਆ, ਉਹਨਾਂ ਨੂੰ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਨਹੀਂ ਆ।
ਸਹੀ ਹੈ, ਮੇਨ ਮਸਲਾ ਹੀ ਇਹ ਹੈ। ਕੋਈ ਤਾਗੇ ਬੰਨ੍ਹ ਜਾਵੇ ਆ ਕੇ, ਕੋਈ ਰੱਸੀਆਂ ਬੰਨ੍ਹ ਜਾਵੇ, ਕੋਈ ਉਹ ਗੋਲਾ ਹੈਗਾ ਕਾਲੇ ਤਾਗੇ ਦਾ ਬੱਟੀ ਬਣਾ ਕੇ ਉਹ ਗੁਰੂ ਗ੍ਰੰਥ ਸਾਹਿਬ ਦੇ ਹੇਠਾਂ ਰੱਖ ਜਾਵੇ ਵੀ ਭੋਗ ਤੋਂ ਬਾਅਦ ਦੇ ਵਿੱਚ ਉਹ ਕੋਈ ਪਾਣੀ ਚੜਾ ਜਾਵੇ, ਕੁਛ ਮਰਜ਼ੀ ਕਰੀ ਜਾਵੇ।
ਜੋ ਮਰਜ਼ੀ ਕਰੀ ਜਾਵੇ, ਜੋ ਮਰਜ਼ੀ।
ਅੰਤਾਂ ਦੇ ਕਰਮਕਾਂਡ ਗੁਰਦੁਆਰਿਆਂ ਦੇ ਵਿੱਚ ਹੁੰਦੇ ਨੇ ਤੇ ਪ੍ਰਬੰਧਕ ਕਮੇਟੀਆਂ ਜਿਹੜੀਆਂ ਉਹ ਸੁੱਤੀਆਂ ਹੁੰਦੀਆਂ ਨੇ।
ਕਈ ਵਾਰ ਨਾ ਠੀਕ ਹੈ, ਇਹ ਸਾਰਾ ਕੁਝ ਜਦੋਂ ਆਪਾਂ ਵੇਖਦੇ ਹਾਂ ਤਾਂ ਇਹਨੂੰ ਇਦਾਂ ਵੀ ਮੰਨ ਲੈਣਾ ਚਾਹੀਦਾ ਕਿ ਇਹ ਪ੍ਰਬੰਧਕ ਵੇਖਣ ਨੂੰ ਸਿੱਖ ਲੱਗਦੇ, ਸ਼ਕਲਾਂ ਇਹਨਾਂ ਦੀਆਂ ਸਿੱਖਾਂ ਵਾਲੀਆਂ ਲੱਗਦੀਆਂ ਹੈ, ਇਹਨਾਂ ਦੀਆਂ ਕਰਤੂਤਾਂ ਬਾਹਮਣਾਂ ਵਾਲੀਆਂ।
ਹੂੰ
ਉਹੀ ਸਾਰਾ ਕੁਝ ਜਿਹੜਾ ਵਾ ਜੋ ਗੁਰੂ ਗ੍ਰੰਥ ਸਾਹਿਬ ਦੇ ਉਲਟ ਆ, ਉਹੀ ਤੇ ਕਰਵਾ ਰਹੇ ਆ।
ਉਹੀ ਹੋ ਰਿਹਾ,
ਕਿਉਂ ਨਹੀਂ ਖਲੋਂਦੇ, ਕਿਉਂ ਨਹੀਂ ਕਿਸੇ ਨੂੰ ਕਹਿੰਦੇ?
ਕੋਈ ਨਹੀਂ ਰੋਕਦਾ।
ਕੀ ਜ਼ਿੰਮੇਵਾਰੀ ਨਹੀਂ ਆ?
ਮੈਂ ਖੁਦ ਵੇਖਿਆ,
ਨਹੀਂ, ਮੰਨ ਲਓ ਤੁਹਾਡਾ ਘਰ ਆ, ਤੁਹਾਡੇ ਘਰ ਤੁਹਾਡੀ ਮਰਜ਼ੀ ਤੋਂ ਬਿਨਾਂ ਕੋਈ ਉੱਥੇ ਹਰਕਤ ਜਾਂ ਕੋਈ ਕੰਮ ਇਦਾਂ ਦਾ ਹੋ ਸਕਦਾ?
ਨਹੀਂ ਹੋ ਸਕਦਾ,
ਤੇ ਫੇਰ ਕੀ ਗੁਰੂ ਗ੍ਰੰਥ ਸਾਹਿਬ ਜਾਂ ਗੁਰਦੁਆਰਾ ਸਾਹਿਬ ਦੀ ਜ਼ਿੰਮੇਵਾਰੀ ਪ੍ਰਬੰਧਕਾਂ ਦੀ ਨਹੀਂ?
ਬਣਦੀ ਹੈ ਬਿਲਕੁਲ, ਸਾਰੀ ਜ਼ਿੰਮੇਵਾਰੀ ਉਹਨਾਂ ਦੀ ਬਣਦੀ ਹੈ।
ਤੇ ਫਿਰ ਪ੍ਰਬੰਧਕ ਆਪਣੀ ਜ਼ਿੰਮੇਵਾਰੀ ਕਿਉਂ ਨਹੀਂ ਨਿਭਾਉਂਦੇ?
ਅੱਖਾਂ ਦੇ ਸਾਹਮਣੇ ਨਿਸ਼ਾਨਾਂ ਦੇ ਨਾਲ ਤਾਗੇ ਬੰਨੇ ਜਾ ਰਹੇ ਹੁੰਦੇ ਨੇ, ਪ੍ਰਬੰਧਕ ਦੇਖ ਰਹੇ ਹੁੰਦੇ ਨੇ।
ਹੂੰ ਹੂੰ
ਜਦੋਂ ਮੈਂ ਵੀ ਜਾ ਕੇ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਇਤਿਹਾਸਕ ਸਥਾਨਾਂ ਦੇ ਉੱਪਰ, ਤਾਂ ਉਹ ਕਹਿੰਦੇ ਜੀ ਇਹ ਲੋਕਾਂ ਦੀ ਸ਼ਰਧਾ, ਹੁਣ ਅਸੀਂ ਕਿਵੇਂ ਰੋਕ ਸਕਦੇ ਹਾਂ, ਫਿਰ ਤੁਸੀਂ ਕੜਾਹ ਖਾਣ ਨੂੰ ਰੱਖੇ ਹੋ, ਫਿਰ ਮੇਰੇ ਤੋਂ ਬੋਲਿਆ ਜਾਂਦਾ ਜੀ।
ਗੱਲ ਇਹ ਹੈ ਨਾ, ਜੇ ਵੇਖੋ ਜਿੰਨੀ ਢਿੱਲ ਦੇਈ ਜਾਓਗੇ ਓਨਾ ਹੀ ਕੂੜ ਕਬਾੜ ਵੱਧਦਾ ਜਾਏਗਾ। ਕਦੀ ਉਸ ਟਾਈਮ ਨੂੰ ਯਾਦ ਕਰੋ ਜਦੋਂ ਸਿੰਘ ਸਭਾ ਲਹਿਰ ਸ਼ੁਰੂ ਹੁੰਦੀ ਆ।
ਹੂੰ ਜੀ।
ਦਰਬਾਰ ਸਾਹਿਬ ਦੀਆਂ ਪਰਿਕਰਮਾ 'ਚ ਮੂਰਤੀਆਂ ਤੱਕ ਆ ਗਈਆਂ ਸੀ ਨਾ?
ਬਿਲਕੁਲ ਜੀ, ਬਿਲਕੁਲ।
ਕਿਹਦੇ ਕਰਕੇ? ਜਿਹੜੇ ਪੁਜਾਰੀ ਆ, ਜਿਹੜੇ ਮਹੰਤ ਸੀਗੇ, ਇਹਨਾਂ ਦੀਆਂ ਕਮੀਆਂ ਕਮਜ਼ੋਰੀਆਂ ਕਰਕੇ, ਇਹਨਾਂ ਦੀ ਢਲਿਆਈ ਕਰਕੇ, ਇਹਨਾਂ ਦੇ ਆਲਸਪੁਣੇ ਕਰਕੇ ਦਰਬਾਰ ਸਾਹਿਬ ਦੀਆਂ ਬਰੂਹਾਂ ਤੱਕ ਮੂਰਤੀਆਂ ਪਹੁੰਚ ਗਈਆਂ।
ਬਿਲਕੁਲ ਬਿਲਕੁਲ। ਹੂੰ। ਬਿਲਕੁਲ।
ਠੀਕ ਹੈ, ਜੇ ਸਿੱਖ ਥੋੜ੍ਹੇ ਜਿਹੇ ਸੁਚੇਤ ਹੋਏ, ਔਖਿਆਈਆਂ ਤਾਂ ਉਹਨਾਂ ਨੂੰ ਝੱਲਣੀਆਂ ਪਈਆਂ, ਗੱਲਾਂ ਤਾਂ ਉਹਨਾਂ ਨੂੰ ਸੁਣਨੀਆਂ ਪਈਆਂ, ਬਹੁਤ ਕੁਝ ਉਹਨਾਂ ਨੂੰ ਝੱਲਣਾ ਪਿਆ, ਬਰਦਾਸ਼ਤ ਕਰਨਾ ਪਿਆ, ਬੜਾ ਕੁਝ ਉਹਨਾਂ ਨੂੰ ਗਵਾਉਣਾ ਪਿਆ।
ਜੀ।
ਠੀਕ ਹੈ, ਇੱਜ਼ਤ ਮਾਣ ਨੂੰ ਉਹਨਾਂ ਦੇ ਨੂੰ ਠੇਸ ਪਹੁੰਚੀ, ਪਰ ਉਹਨਾਂ ਸ਼ੇਰਾਂ ਨੇ, ਉਹਨਾਂ ਸੂਰਬੀਰਾਂ ਨੇ ਪੂਰੇ ਹਿੱਕ ਦੇ ਜ਼ੋਰ ਨਾਲ ਸ਼ਬਦ ਦਾ ਓਟ ਆਸਰਾ ਲੈ ਕੇ ਉਹ ਸਾਰੀ ਮਨਮਤ ਦਰਬਾਰ ਸਾਹਿਬ ਦੀਆਂ ਪਰਿਕਰਮਾ ਚੋਂ ਬਾਹਰ ਕੱਢ ਦਿੱਤੀ।
ਹੂੰ। ਜੀ।
ਅੰਦਾਜ਼ਾ ਲਾਓ, ਜੇ ਉਹ ਉਸ ਵੇਲੇ ਪ੍ਰੋਫੈਸਰ ਗੁਰਮੁਖ ਸਿੰਘ ਵਰਗੇ, ਗਿਆਨੀ ਦਿੱਤ ਸਿੰਘ ਵਰਗੇ ਇਹ ਉੱਦਮ ਨਾ ਕਰਦੇ ਤੇ ਕੀ ਅੱਜ ਦੇ ਯੁੱਗ 'ਚ ਉਹ ਮੂਰਤੀਆਂ ਉੱਥੋਂ ਚੁੱਕੀਆਂ ਜਾਂਦੀਆਂ?
ਜੀ। ਨਹੀਂ, ਹੋ ਨਹੀਂ ਸੀ ਸਕਦਾ, ਇਤਿਹਾਸ ਬਣ ਜਾਣਾ ਸੀ।
ਜਦ ਕਿ ਉਹ ਮੂਰਤੀਆਂ ਦਰਬਾਰ ਸਾਹਿਬ ਦਾ ਹਿੱਸਾ ਨਹੀਂ ਸੀ, ਉਹ ਬਾਅਦ ਵਿੱਚ ਸਹਿਜੇ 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 ਵਧਦੀਆਂ ਵਧਦੀਆਂ ਅੰਦਰ ਤੱਕ ਗਈਆਂ, ਪਰਿਕਰਮਾ ਤੱਕ ਆਈਆਂ ਉਹ।
ਜੀ। ਬਿਲਕੁਲ।
ਤਾਂ ਜੇ ਉਹ ਸਿੱਖਾਂ ਨੂੰ ਜਾਗ ਆਈ ਕਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤਾਂ ਇਸ ਗੱਲ ਨੂੰ ਪ੍ਰਵਾਨ ਨਹੀਂ ਕਰਦੀ, ਤੇ ਸਿੰਘ ਸਭਾ ਨੇ ਉਹ ਜ਼ੋਰ ਪਾ ਕੇ ਲੋਕਾਂ 'ਚ ਜਾਗਰਤੀ ਲਿਆਂਦੀ ਤੇ ਉਹ ਸਾਰਾ ਜਿਹੜਾ ਮਨਮਤ ਦਾ ਪਸਾਰਾ ਸੀਗਾ ਉਹ ਉੱਥੋਂ ਸਮੇਟਿਆ ਗਿਆ।
ਜੀ।
ਤਾਂ ਅੱਜ ਜਿਹੜਾ ਇਹ ਫੇਰ ਖਲਾਰਾ ਵੱਧ ਰਿਹਾ ਆ, ਠੀਕ ਹੈ, ਇਹ ਜਿਹੜਾ ਖਲਾਰਾ ਵੱਧ ਰਿਹਾ ਆ, ਇਹ ਕਿੱਦਾਂ ਰੋਕਿਆ ਜਾਏਗਾ? ਜਿਹੜੀ ਚੀਜ਼ ਅੱਜ ਸ਼ੁਰੂ ਹੋਈ ਆ ਉਹ 20 ਸਾਲਾਂ ਨੂੰ ਮਰਿਆਦਾ ਦਾ ਹਿੱਸਾ ਸਥਾਪਿਤ ਕਰ ਦਿੱਤੀ ਜਾਂਦੀ ਕਿ ਇਹ ਤੇ ਪਹਿਲਾਂ ਤੋਂ ਚੱਲਦੀ ਆਉਂਦੀ ਹੈ।
ਇਤਿਹਾਸ ਬਣ ਜਾਂਦਾ।
ਹਾਂ।
ਮੈਂ ਪ੍ਰੂਫ ਦੇ ਸਕਦਾ, ਇਦਾਂ ਦੇ ਗੁਰਦੁਆਰਾ ਸਾਹਿਬ ਨੇ ਜਿੱਥੇ ਕੁਝ ਵੀ ਨਹੀਂ ਸੀ ਹੁੰਦਾ ਤੇ ਅੱਜ ਉਸ ਹੁਣ ਦੀਆਂ ਗੱਲਾਂ, ਹਜੇ ਉਸ ਇਮਾਰਤ ਦੀ ਕਾਰ ਸੇਵਾ ਸ਼ੁਰੂ ਹੋਣੀ ਹੈ, ਆਪਣੇ ਨੇੜੇ ਹੀ ਹੈ ਲੁਧਿਆਣੇ ਦੇ, ਹਨਾ।
ਹੂੰ। ਹਾਂ। ਹੂੰ ਹੂੰ।
ਕੱਖ ਨਹੀਂ ਸੀ, ਪਿਓ ਪੁੱਤਰਾਂ ਦੀ ਲੜਾਈ ਹੁੰਦੀ ਹੈ, ਪਿਓ ਜ਼ਮੀਨ ਵੇਚ ਦਿੰਦਾ, ਪੁੱਤ ਉੱਥੇ ਹਲ ਵਾਹੁੰਦਾ ਰਿਹਾ ਤੇ ਅੱਜ ਉੱਥੋਂ ਗਾਗਰ ਕੱਢੀ ਗਈ ਆ। ਗਾਗਰ ਕੱਢ ਕੇ ਕਿਹਾ ਜਾਂਦਾ ਵੀ ਇਹ ਇਤਿਹਾਸਕ ਸਥਾਨ ਹੈ, 5-10 ਸਾਲਾਂ ਦੇ ਬਾਅਦ ਉਹ ਇਤਿਹਾਸਕ ਸਥਾਨ ਬਣਨਾ ਤੇ ਉਸ ਤੋਂ ਬਾਅਦ ਵਿੱਚੋਂ ਪੱਕਾ ਹੋ ਜਾਣਾ।
ਹੂੰ। ਬਿਲਕੁਲ।
ਫਿਰ ਜਦੋਂ ਆਪਣੇ ਵਰਗੇ ਕੋਈ ਹੋਰ ਆਪਾਂ ਤੋਂ ਬਾਅਦ ਚ ਜਾਂ ਆਪਾਂ ਜਿਉਂਦੇ ਰਹੇ, ਆਪਾਂ ਬੋਲਾਂਗੇ ਵੀ ਆਹ ਕੀ ਹੋ ਰਿਹਾ, ਜਾਂ ਹੁਣ ਬੋਲਦੇ ਆ, ਤਾਂ ਉਹਨਾਂ ਨੂੰ ਕਿਹਾ ਜਾਂਦਾ ਵੀ ਇਹ ਕਿੰਤੂ ਪਰੰਤੂ ਕਰਦੇ ਨੇ,
ਹਾਂ, ਕਿੰਤੂ ਪਰੰਤੂ। ਜਦ ਕਿ ਕਿੰਤੂ ਪਰੰਤੂ ਉਹ ਬੰਦਾ ਕਰਦਾ ਜਿਹੜਾ ਸੱਚਾਈ ਤੋਂ, ਬਾਣੀ ਤੋਂ ਉਲਟ ਕਰਮ ਸ਼ੁਰੂ ਕਰ ਰਿਹਾ।
ਉਲਟ ਕਰਦਾ।
ਠੀਕ ਹੈ ਜੀ।
ਬਿਲਕੁਲ।
ਤਾਂ ਇਹ ਇਹੋ ਜਿਹਾ ਵਰਤ ਹੋ ਗਏ, ਸਰਾਧ ਹੋ ਗਏ, ਇਹ ਪਖੰਡ ਜਿਹੜਾ ਵਾ, ਇਹਦਾ ਕਿਤੇ ਵੀ ਸਿੱਖ ਧਰਮ ਨਾਲ ਕੋਈ ਨੇੜੇ ਦਾ ਵੀ ਸੰਬੰਧ ਨਹੀਂ ਹੈਗਾ। ਸੋ ਜਿੰਨੇ ਵੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਆ ਜਾਂ ਬਾਣੀ ਦੀ ਕੋਈ ਕਿਸੇ ਵਿਚਾਰ ਨੂੰ ਪੜ੍ਹਨ ਵਾਲੇ ਆ, ਸੁਣਨ ਵਾਲੇ ਆ, ਤਾਂ ਉਹਨਾਂ ਸਭ ਨੂੰ ਹੀ ਬੇਨਤੀ ਆ ਕਿ ਜੇ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਦੀ ਗੱਲ ਕਰਦੇ ਹੋ ਤਾਂ ਇਹੋ ਜਿਹੇ ਪਖੰਡ, ਇਹੋ ਜਿਹੇ ਕੋਈ ਵੀ ਮਨਮਤੀ ਕਰਮ ਜਿਹੜੇ ਆ ਆਪਣੇ ਘਰਾਂ ਦੇ ਨੇੜੇ, ਆਪਣੇ ਜੀਵਨ 'ਚ ਕਿਤੇ ਵੀ ਨੇੜੇ ਨਾ ਲੱਗਣ ਦਿਓ। ਸਗੋਂ ਜੋ ਗੁਰੂ ਗ੍ਰੰਥ ਸਾਹਿਬ ਨੇ ਕਿਹਾ ਕਿ ਤੁਸੀਂ ਆਪਣਾ ਜਿਹੜਾ ਜੀਵਨ ਹੈ ਉਹਨੂੰ ਇੱਦਾਂ ਦਾ ਬਣਾਓ ਕਿ ਤੁਹਾਡੀ ਅੱਖਾਂ ਨੂੰ ਪਰਾਇਆ ਰੂਪ ਵੇਖਣ ਦੀ ਆਦਤ ਜਿਹੜੀ ਆ ਇਹ ਨਾ ਹੋਵੇ, ਤੁਹਾਡੇ ਕੰਨਾਂ ਨੂੰ ਨਿੰਦਿਆ ਚੁਗਲੀ ਸੁਣਨ ਦੀ ਆਦਤ ਨਾ ਹੋਵੇ, ਤੁਹਾਡੀ ਜ਼ੁਬਾਨ ਝੂਠ ਨਾ ਬੋਲੇ, ਤੁਹਾਡੇ ਹੱਥ ਕਿਸੇ ਦਾ ਪਰਾਇਆ ਹੱਕ ਨਾ ਖਾਣ, ਤੁਹਾਡੇ ਪੈਰ ਕਿਸੇ ਦਾ ਵਿਗਾੜਨ ਵੱਲ ਨਾ ਜਾਣ। ਜੇ ਕਰਨਾ ਹੀ ਹੈ ਇਹੋ ਜਿਹਾ ਕੁਝ ਕਰੋ।
ਹੂੰ। ਹੂੰ।
ਕੱਲਾ ਰੋਟੀ ਛੱਡ ਕੇ ਤੁਹਾਡਾ ਗੁਜ਼ਾਰਾ ਨਹੀਂ ਹੋਣਾ। ਮਾੜਾ ਕਿਸੇ ਨੂੰ ਬੋਲੋ ਨਾ, ਠੀਕ ਹੈ ਜੀ, ਮਾੜਾ ਕਿਸੇ ਨੂੰ ਸੁਣਾਓ ਨਾ, ਗਲਤ ਮੱਤ ਕਿਸੇ ਨੂੰ ਦਿਓ ਨਾ, ਕਿਸੇ ਦਾ ਵਿਗਾੜੋ ਨਾ, ਕਿਸੇ ਦਾ ਬੁਰਾ ਨਾ ਸੋਚੋ। ਜੇ ਕੁਝ ਕਰਨਾ ਤੇ ਇਦਾਂ ਦੀਆਂ ਚੰਗੇ ਗੁਣ, ਚੰਗੀਆਂ ਚੀਜ਼ਾਂ ਆਪਾਂ ਧਾਰਨ ਕਰੀਏ। ਜਿਹੜੀ ਇਦਾਂ ਦੀ ਚੰਗਿਆਈ ਆ ਨਾ, ਤੁਸੀਂ ਵੇਖੋ ਉਹਨੂੰ ਫੈਲਾਉਣ ਲਈ, ਤੋਰਨ ਲਈ ਅੱਗੇ ਕੋਈ ਨਹੀਂ। ਪੁੱਠੀ ਮੱਤ ਦੇਣ ਲਈ, ਮਨਮਤਾਂ ਸਿਖਾਉਣ ਲਈ ਹਰ ਬੰਦਾ ਤਿਆਰ ਆ, ਸਿੱਖਣ ਲਈ ਵੀ ਤਿਆਰ ਆ, ਵਿਹਲੇ ਆ, ਸਾਰਾ ਕੁਝ ਠੀਕ ਹੈ।
ਪ੍ਰਚਾਰਕਾਂ ਨੂੰ ਵੀ ਚਾਹੀਦਾ ਹੈ। ਬਹੁਤ ਸਾਰੇ ਪ੍ਰਚਾਰਕ ਜਿਹੜੇ ਹਨਾ ਹੈਗੇ ਨੇ, ਉਹ ਸੀਨਾ ਬਸੀਨਾ ਸੰਪਰਦਾਵਾਦੀ ਜਾਂ ਲਾ ਲਓ ਹਨਾ, ਜਾਂ ਡੇਰੇਦਾਰਾਂ ਦੇ ਪ੍ਰਚਾਰਕ, ਉਹ ਵੀ ਅਸੀਂ ਦੇਖਿਆ ਵੀ ਹਾਂ, ਉਹ ਇੰਜ ਵੀ ਕਹਿੰਦੇ ਸੁਣੇ ਨੇ ਵੀ ਹਾਂ, ਇਹ ਜਿਹੜਾ ਨਾਰੀਅਲ ਹੈਗਾ ਇਹ ਬਾਹਮਣ ਦੇ ਗਿਆ, ਇਹ ਤੇ ਹਨਾ ਉਹ ਜੋਤਾਂ ਜਗਾ ਲਓ, ਇਦਾਂ ਦੀਆਂ ਚੀਜ਼ਾਂ ਜਿਹੜੀਆਂ।
ਗੱਲ ਇਹ ਆ ਕਿ ਇਹ ਜਿਹੜਾ ਕਈ ਵਾਰੀ ਸਮਾਜ ਦਾ ਦਬਾਅ ਆ, ਕਈ ਵਾਰੀ ਪ੍ਰਚਾਰਕਾਂ ਨੂੰ ਵੀ ਲੱਗਦਾ ਜਾਂ ਜਿਵੇਂ ਗੁਰਦੁਆਰਿਆਂ ਦੇ ਪ੍ਰਬੰਧਕ ਇਹਨਾਂ ਨੂੰ ਵੀ ਲੱਗਦਾ ਕਿ ਜੇ ਮੈਂ ਇਦਾਂ ਕਿਹਾ ਤਾਂ ਇੱਥੋਂ 20 ਸਰੀਰ ਉੱਠ ਕੇ ਪਾਸੇ ਹੋ ਜਾਣਗੇ, ਉਹ ਤਾਂ ਫਿਰ ਗੁਰਦੁਆਰੇ ਨਹੀਂ ਆਉਣਗੇ, ਟੁੱਟ ਜਾਣਗੇ, ਹਨਾ।
ਅੱਗੇ ਤੋਂ ਮੈਨੂੰ ਨਹੀਂ ਬੁਲਾਉਣਗੇ।
ਇਦਾਂ ਹੀ ਪ੍ਰਚਾਰਕਾਂ ਹਾਂ, ਇਦਾਂ ਹੀ ਪ੍ਰਚਾਰਕਾਂ ਨੂੰ ਲੱਗਦਾ ਆ ਵੀ ਫਿਰ ਮੈਨੂੰ ਸੱਦਣਗੇ ਨਹੀਂ, ਫਿਰ ਮੇਰਾ ਕੀ ਹੋਏਗਾ, ਇਦਾਂ ਗ੍ਰੰਥੀ ਨੂੰ ਲੱਗਦਾ ਹੈ ਨਾ।
ਅੱਗੇ ਤੋਂ ਮੈਨੂੰ ਨਹੀਂ ਬੁਲਾਇਆ ਜਾਏਗਾ।
ਤਾਂ ਜੇ ਥੋੜ੍ਹੀ ਥੋੜ੍ਹੀ ਵੀ ਹਿੰਮਤ ਕਰਾਂਗੇ ਨਾ ਤਾਂ ਕੁਝ ਨਹੀਂ ਹੁੰਦਾ। ਸਾਰਿਆਂ ਨੂੰ ਹਿੰਮਤ ਕਰਨੀ ਚਾਹੀਦੀ ਹੈ। ਗੁਰਦੁਆਰੇ ਦੇ ਪ੍ਰਬੰਧਕਾਂ ਨੂੰ ਪ੍ਰਚਾਰਕਾਂ ਦਾ ਸਾਥ ਦੇਣਾ ਚਾਹੀਦਾ, ਪ੍ਰਚਾਰਕਾਂ ਨੂੰ ਡਟ ਕੇ ਗੁਰਮਤਿ ਦੇ ਨਾਲ ਖਲੋਣਾ ਚਾਹੀਦਾ। ਔਰ ਤਾਂ ਹੀ ਇਹ ਮਨਮਤ ਜਿਹੜੀ ਆ ਰੁਕੇਗੀ ਔਰ ਲੋਕ ਜਿਹੜਾ ਸੋਹਣਾ ਜੀਵਨ ਬਾਣੀ ਬਖਸ਼ਦੀ ਆ ਸਾਨੂੰ, ਉਹ ਜੀਣਾ ਆਏਗਾ, ਉਹਨੂੰ ਜੀਣਾ ਚਾਹੀਦਾ ਆ।